ਇਹ ਜਿਹੜਾ ਅੱਜ ਬਾਬਾ ਬਕਾਲਾ ਸਾਹਿਬ ਵਿਖੇ ਜੋ ਅਲੈਜਡਲੀ ਫਾਇਰਿੰਗ ਦੀ ਇਨਸੀਡੈਂਟ ਹੋਈ ਹੈ, ਇਸ ਦੇ ਬਾਰੇ ਮੈਂ ਸਪਸ਼ਟ ਕਰ ਦੇਣਾ ਚਾਹਾਂਗਾ ਕਿ ਅੱਜ ਮਿਤੀ 20 ਅਗਸਤ ਨੂੰ ਜਿਹੜਾ ਨਿਹੰਗ ਸਿੰਘਾਂ ਵੱਲੋਂ ਜਿਹੜਾ ਇਹ ਮੁਹੱਲਾ ਕੱਢਿਆ ਜਾਂਦਾ ਹੈ, ਉਹ ਰੂਟੀਨ ਦੀ ਤਰ੍ਹਾਂ ਕੱਢਿਆ ਜਾ ਰਿਹਾ ਸੀ। ਜਦੋਂ ਸਿੰਘ ਜਿਹੜੇ ਘੋੜਸਵਾਰ ਸੀਗੇ, ਉਹ ਬਹੁਤ ਜੀ ਤੰਗ ਗਲੀ ਦੇ ਵਿੱਚੋਂ ਲੰਘ ਰਹੇ ਸੀਗੇ, ਤਾਂ ਉਹ ਇਕੱਠੇ ਹੋ ਗਏ ਤੇ ਉਹਦੇ ਵਿਚਕਾਰ ਜਦੋਂ ਇਹ ਗੋਲੀ ਦੀ ਆਵਾਜ਼ ਆਈ ਤਾਂ ਬਾਕੀ ਤਾਂ ਸਾਰੇ ਸਿੰਘ ਅੱਗੇ ਚਲੇ ਗਏ ਤੇ ਇਹ ਸਿੰਘ ਜਿਹੜੇ ਆ ਡਿੱਗ ਪਏ। ਤੇ ਜਿੱਥੋਂ ਤੱਕ ਸਾਡੀ ਇਹ ਮੁੱਢਲੀ ਜਿਹੜੀ ਇਨਕੁਆਇਰੀ ਕੀਤੀ ਗਈ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਐਕਸੀਡੈਂਟਲ ਫਾਇਰ ਸੀ ਤੇ ਡਾਕਟਰ ਸਾਹਿਬ ਤੋਂ ਵੀ ਇਸ ਚੀਜ਼ ਦੀ ਅਸੀਂ ਜਿਹੜੀ ਹੈ ਵੈਰੀਫਿਕੇਸ਼ਨ ਕਰਾਈ ਹੈ, ਕਿਉਂਕਿ ਜਿਸ ਹਿਸਾਬ ਨਾਲ ਤੇ ਜਿਸ ਡਾਇਰੈਕਸ਼ਨ 'ਚ ਇਹ ਗੋਲੀ ਤੇ ਛਰ੍ਹਾ ਜੋ ਵੀ ਅਲੈਜਡਲੀ ਲੱਗਿਆ ਹੈ, ਉਹ ਜਿਹੜਾ ਹੈ ਉਹ ਐਕਸੀਡੈਂਟਲ ਫਾਇਰ ਦੀ ਇੱਕ ਨਿਸ਼ਾਨੀ ਹੈ। ਇਸ ਤੋਂ ਇਲਾਵਾ ਜਿਹੜਾ ਮੁਹੱਲਾ ਹੈ, ਉਸ ਤੋਂ ਬਾਅਦ ਵੀ ਇਹ ਸ਼ਾਂਤੀਪੂਰਵਕ ਚੱਲ ਰਿਹਾ ਹੈ ਤੇ ਸਿਚੁਏਸ਼ਨ ਪੀਸਫੁਲ ਹੈ। ਐਜ਼ ਸੱਚ ਇੱਦਾਂ ਦੀ ਕੋਈ ਜੋ ਕੋਈ ਅਸ਼ਾਂਤੀ ਦੀ ਜਿਹੜੀ ਗੱਲ ਹੈ, ਉਹ ਸਾਹਮਣੇ ਨਹੀਂ ਆਈ।
ਕਿੰਨੇ ਫਾਇਰ ਹੋਏ ਸਰ ਇਹਦੇ ਵਿੱਚ?
ਇਸ ਦੇ ਵਿੱਚ ਜੋ ਮੌਕੇ ਤੇ ਲੋਕਾਂ ਨੇ ਸੁਣੇ ਹੈ, ਉਹ ਦੋ ਫਾਇਰ ਦੀ ਆਵਾਜ਼ ਦੀ ਗੱਲ ਕਰਦੇ ਨੇ, ਪਰ ਕਿਉਂਕਿ ਅਜੇ ਇੱਕ ਫਾਇਰ ਜਿਹੜਾ ਹੈਗਾ ਉਹ ਕਨਫਰਮ ਹੋਇਆ ਹੈ ਤੇ ਬਾਕੀ ਜਿਹੜਾ ਹੈ ਅਜੇ ਇਨਵੈਸਟੀਗੇਸ਼ਨ ਜਾਰੀ ਹੈ।
ਕੋਈ ਇੰਜਰਡ ਵੀ ਹੈਗਾ ਇਹਦੇ ਵਿੱਚ ਸਰ?
ਅਜੇ ਤੱਕ ਇੰਜਰਡ ਦੀ ਕੋਈ ਇੱਦਾਂ ਦੀ ਸਾਡੇ ਕੋਲ ਰਿਪੋਰਟ ਨਹੀਂ ਆਈ ਹੈ।
ਪਛਾਣ ਹੋਈ ਸਰ?
ਜਿਹੜਾ ਮ੍ਰਿਤਕ ਹੈਗਾ ਉਸ ਦੇ ਵਿੱਚ ਇਹ ਬਾਬਾ ਹੀਰਾ ਸਿੰਘ ਨੇ, ਏਲੀਆਸ ਕਿੱਲੀ ਬਾਬਾ ਇਹਨਾਂ ਨੂੰ ਕਹਿੰਦੇ ਆ। ਇਹਨਾਂ ਦਾ ਪਿੰਡ ਦਿਆਲ ਤੇ ਤਰਨਤਾਰਨ ਜ਼ਿਲ੍ਹੇ ਵਿੱਚ ਹੈ ਜੀ।
ਦੱਸਿਆ ਜਾ ਰਿਹਾ ਕਿ ਇੱਕ ਇੰਜਰਡ ਹੋਇਆ, ਉਸ ਨੂੰ ਅੰਮ੍ਰਿਤਸਰ ਹਸਪੀਟਲ ਦੇ ਵਿੱਚ ਭੇਜਿਆ ਗਿਆ।
ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ ਸਾਹਮਣੇ ਆਈ ਹੈ। ਜਿਹੜੇ ਇਹ ਡਿਸੀਜ਼ਡ ਹੋਏ ਨੇ ਨਿਹੰਗ ਸਿੰਘ, ਇਹਨਾਂ ਨੂੰ ਹੀ ਜਿਹੜਾ ਹੈ ਇਹਨਾਂ ਦੇ ਪੋਸਟਮਾਰਟਮ ਵਾਸਤੇ ਜਿਹੜਾ ਅੰਮ੍ਰਿਤਸਰ ਭੇਜ ਰਹੇ ਹਾਂ।
ਸਹੀ ਕਾਰਨ ਕੋਈ ਹੁਣ ਤੱਕ ਪਤਾ ਲੱਗੇ ਕਿ ਕੀ
ਕਿਸ ਤਰ੍ਹਾਂ ਗੋਲੀ ਚੱਲੀ?
ਐਕਸੀਡੈਂਟਲ ਫਾਇਰ ਹੈ ਜੀ, ਇਹ ਐਕਸੀਡੈਂਟਲ ਫਾਇਰ ਹੈ।
ਜੀ, ਕਨਫਰਮ ਹੈ ਜੀ ਕਿ ਹਾਲੇ ਜਾਂਚ ਕਰ ਰਹੇ ਹੋ?
ਆਲਮੋਸਟ 90% ਕਨਫਰਮ ਹੈ। ਐਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਸਾਡੇ ਕੋਲ ਸੀਸੀਟੀਵੀ ਫੁਟੇਜਸ ਵਗੈਰਾ ਸੀ, ਕਿਉਂਕਿ ਮੇਲੇ ਦੇ ਤਿਆਰੀ ਦੌਰਾਨ ਅਸੀਂ ਸੀਸੀਟੀਵੀ ਫੁਟੇਜਸ ਵਗੈਰਾ ਵੀ ਸਾਰੇ ਉਹਦੀ ਵਿਵਸਥਾ ਕੀਤੀ ਹੋਈ ਹੈ, ਕੈਮਰੇ ਲੱਗੇ ਹੋਏ ਨੇ, ਉਹ ਵੀ ਜਿਹੜੇ ਹੈ ਅਸੀਂ ਚੈੱਕ ਕਰ ਰਹੇ ਹਾਂ।
ਕਿੰਨੇ ਦਲ ਜਿਹੜੇ ਆ ਮੁਹੱਲਾ ਕੱਢ ਰਹੇ ਸੀ?
ਬੇਸਿਕਲੀ ਇਹ ਦੋ ਜਿਹੜੇ ਦਲ ਸਾਹਮਣੇ ਆਏ ਨੇ, ਇੱਕ ਬਾਬਾ ਜੋਗਾ ਜੀ ਦਾ ਜਿਹੜੇ ਲੋਕਲ ਨੇ, ਚੱਬੇ ਤੋਂ ਵੀ ਨੇ, ਉਹਨਾਂ ਦਾ ਦਲ ਸੀਗਾ। ਇਸ ਤੋਂ ਇਲਾਵਾ ਜਿਹੜਾ ਬਾਬਾ ਮੇਜਰ ਸਿੰਘ ਜੀ ਨੇ, ਉਹਨਾਂ ਦਾ ਦਲ ਸੀਗਾ। ਇਸ ਤੋਂ ਇਲਾਵਾ ਇੱਕ ਦੋ ਹੋਰ ਜਿਹੜੇ ਹੈਗੇ ਆ, ਜਿਨ੍ਹਾਂ ਦੀ ਸੰਖਿਆ ਛੋਟੀ ਹੈ, ਉਹ ਵੀ ਦਲ ਜਿਹੜੇ ਹੈ ਇਸ ਮੁਹੱਲੇ 'ਚ ਸੀਗੇ।
ਜਿਹੜਾ ਨਿਹੰਗ ਸਿੰਘ ਸ਼ਹੀਦ ਹੋਏ ਨੇ, ਉਹ ਕਿਹੜੇ ਦਲ ਦੇ ਹੈਗੇ ਨੇ?
ਉਹ ਇਹ ਦੱਸਿਆ ਜਾਂਦਾ ਹੈ ਕਿ ਉਹ ਬਾਬਾ ਜੋਗਾ ਸਿੰਘ ਜੀ ਦੇ ਦਲ ਦੇ ਨੇ ਜੀ। ਜੀ।
ਕੋਈ ਸਰ ਹੁਣ ਤੱਕ ਕੋਈ ਕਾਰਵਾਈ ਵੀ ਹੈਗੀ?
ਜੀ, ਇਹਦੇ 'ਚ ਜੋ ਪੁਲਿਸ ਤੇ ਜੋ ਲੀਗਲ ਕਾਰਵਾਈ ਕਰਨੀ ਬਣਦੀ ਉਹ ਕੀਤੀ ਜਾਵੇਗੀ। ਅਸੀਂ ਸਟੇਟਮੈਂਟਸ ਵਗੈਰਾ ਲਵਾਂਗੇ ਤੇ ਜੋ ਵੀ ਹੈ ਜਿਹੜੇ ਨਿਹੰਗ ਸਿੰਘ, ਉਹਨਾਂ ਦੀ ਬਾਡੀ ਜਿਹੜੀ ਹੈ ਉਹਦੀ ਪੋਸਟਮਾਰਟਮ ਵਾਸਤੇ ਜਿਹੜੀ ਹੈ, ਕਿਉਂਕਿ ਉਹਦੇ 'ਚ ਕੰਪਲਿਕੇਸ਼ਨਸ ਨੇ ਕੁਝ, ਤੇ ਉਹ ਅੰਮ੍ਰਿਤਸਰ ਸ਼ਿਫਟ ਕਰ ਰਹੇ ਹੈ ਤੇ ਉਸ ਤੋਂ ਬਾਅਦ ਜਿਹੜੀ ਹੈ ਨਾਲ।